ਕਾਰਕ ਮਹਾਂਪੁਰਸ਼ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀਆਂ ਦੀ ਪੰਜਾਹਵੀਂ ਸਾਲਾਨਾ ਵਰਸੀ ਦੇ ਸੰਬੰਧ ਵਿੱਚ ਬਹੁਤ ਸਾਰੇ ਮਹਾਂਪੁਰਸ਼ਾਂ ਕੋਲੋਂ, ਕੀਰਤਨੀਆਂ ਕੋਲੋਂ, ਕਥਾਵਾਚਕ ਰਾਗੀ ਸਿੰਘਾਂ ਕੋਲੋਂ ਉਹਨਾਂ ਦੇ ਜੀਵਨ ਪ੍ਰਤੀ ਵਿਚਾਰਾਂ ਸਰਵਣ ਕਰਕੇ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲੇ ਬਣਾ ਰਹੇ ਹਨ। ਆਪਾਂ ਨੂੰ ਹੁਣੇ-ਹੁਣੇ ਗਿਆਨੀ ਜੀ ਇਹ ਗੁਰਬਾਣੀ ਦੇ ਵਿੱਚੋਂ ਉਦਾਹਰਣ ਦੇ ਰਹੇ ਸੀ, ਗੁਰਮੁਖ ਮਰੈ
ਹੋਰ ਬਈ ਘੁਡਾਣੀ ਵਾਲਿਓ, ਕੀ ਹਾਲ ਆ?
ਨਾ ਜਨਮੈ ਦਾ ਮਹਾਂਪੁਰਸ਼ ਹੈ, ਉਹ ਨਾ ਜੰਮਦਾ ਤੇ ਨਾ ਮਰਦਾ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਭਾਵੇਂ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਂਪੁਰਸ਼ ਸਾਰੀ ਸੰਗਤ ਨੂੰ ਆਪਣਾ ਪੰਜ ਭੂਤ ਸਰੀਰ ਤਿਆਗ ਕੇ ਵਿਛੋੜਾ ਦੇ ਗਏ ਨੇ, ਪਰ ਭਾਵੇਂ ਤਿਸ ਕੋ ਕਿਆ ਉਪਦੇਸੀ ਹੈ ਜਿਸ ਗੁਰੂ ਨਾਨਕ ਦੇਵ, ਜਿਨ੍ਹਾਂ ਦਾ ਗੁਰੂ ਗੁਰੂ ਨਾਨਕ ਹੋਵੇ, ਜਿਨ੍ਹਾਂ ਦੇ ਮੁਰਸ਼ਿਦ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਵਰਗੇ ਕਾਰਕ ਮਹਾਂਪੁਰਸ਼ ਹੋਣ, ਉਹਨਾਂ ਨੂੰ ਆਪਾਂ ਕੀ ਉਪਦੇਸ਼ ਦੇ ਸਕਦੇ ਹਾਂ? ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸਾਧ ਸੰਗਤ ਜੀ ਸੰਤ ਬਣਾਉਣ ਵਾਲੇ ਸੀ, ਸੰਤ ਨਹੀਂ ਸੀ। ਬਚਪਨ ਦੇ ਵਿੱਚ ਹੀ ਮਹਾਂਪੁਰਖਾਂ ਨੇ, ਬਾਬਾ ਵੀਰਮਦਾਸ ਜੀ ਮਹਾਂਪੁਰਖਾਂ ਨੇ ਇਹ ਬਚਨ ਕਰ ਦਿੱਤੇ ਸੀ ਕਿ ਦੁਨੀਆ ਤੇ ਸੰਤ ਆਉਂਦੇ ਨੇ, ਕਿਉਂਕਿ ਸੰਤ ਸਹਾਈ ਸਦਾ ਜਗ ਮਾਹਿ। ਸੰਸਾਰ ਦੇ ਵਿੱਚ ਸਦਾ ਹੀ ਸੰਤ ਆਉਂਦੇ ਜਾਂਦੇ ਰਹਿੰਦੇ ਨੇ, ਪਰ ਇਹ ਸੰਤ ਨਹੀਂ, ਇਹ ਸੰਤ ਬਣਾਉਣ ਵਾਲੇ ਨੇ। ਕਹੇ ਪੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਸਾਧ ਸੰਗਤ ਜੀ, ਜਿੰਨੀ ਸੰਗਤ ਹਾਲ ਵਿੱਚ ਸੁਸ਼ੋਭਿਤ ਹੈ, ਇੰਨੇ ਤਾਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਸੰਤ ਬਣਾ ਦਿੱਤੇ।
ਜਿੱਥੇ ਵੀ ਦੁਨੀਆ ਦੇ ਵਿੱਚ ਕੀਰਤਨ ਧਾਰਨਾ ਦੇ ਵਿੱਚ ਸੁਣੋਗੇ, ਧਾਰਨਾ ਦੇ ਵਿੱਚ ਕੀਰਤਨ, ਭਾਵੇਂ ਰਾਗੀ ਸਿੰਘ ਵੀ ਕੀਰਤਨ ਕਰਦੇ ਨੇ, ਪਰ ਜਿਹੜਾ ਧਾਰਨਾ ਵਿੱਚ ਕੀਰਤਨ ਹੈ, ਉਹ ਜੇ ਉਹਨਾਂ ਨੂੰ ਪੁੱਛੋਗੇ ਕਿਹੜੀ ਸੰਪਰਦਾ ਦੇ ਵਿੱਚੋਂ, ਕਹਿਣਗੇ ਜੀ ਰਾੜਾ ਸਾਹਿਬ। ਦੁਨੀਆ ਦੇ ਕੋਨੇ-ਕੋਨੇ ਵਿੱਚ ਚਲੇ ਜਾਓ, ਗਿਣਤੀ ਕਰ ਲਓ ਸੰਗਤ ਦੀ, ਇਦੋਂ ਵੱਧ ਸੰਤ ਮਿਲਣਗੇ। ਇੱਕ ਹੱਥ ਆਇਆ ਵਰਸਾਣੇ ਬਹੁ ਤੇਰੇ, ਗੁਰਮੁਖ ਕੋਟ ਉਧਾਰ ਦਾ ਭਾਈ, ਦੇ ਨਾਵੇ ਇੱਕ ਕਣੀ। ਗੁਰਬਾਣੀ ਨੇ ਵੀ ਇਸ ਗੱਲ ਦੀ ਮੋਹਰ ਲਾ ਦਿੱਤੀ ਹੈ। ਇੱਕ ਪੀਰ ਤੋਂ ਮੁਰੀਦ ਲੱਖਾਂ ਪੀਰ ਹੋ ਗਏ, ਇੱਕ ਪੀਰ ਤੋਂ ਮੁਰੀਦ ਲੱਖਾਂ ਪੀਰ ਹੋ ਗਏ, ਪੀਰ ਤੋਂ ਮੁਰੀਦ ਹੋ ਗਏ, ਲੱਖਾਂ ਪੀਰ ਹੋ ਗਏ, ਲੱਖਾਂ ਪੀਰ ਹੋ ਗਏ, ਲੱਖਾਂ ਪੀਰ ਹੋ ਗਏ। ਇੱਕ ਪੀਰ ਤੋਂ ਮੁਰੀਦ ਲੱਖਾਂ ਪੀਰ ਹੋ ਗਏ, ਇੱਕ ਪੀਰ ਤੋਂ ਮੁਰੀਦ ਲੱਖਾਂ ਪੀਰ ਹੋ ਗਏ।
ਵਿਚਾਰ ਕਛ ਨਾਹਿ, ਜਲ ਤੇ ਉਪਜ ਤਰੰਗ ਜਿਉ ਜਲ ਬਿਚੈ ਸਮਾਏ। ਇੰਨੇ ਬਚਨ ਪ੍ਰਵਾਨ ਕਰਨਾ, ਭੁੱਲਾਂ ਚੁੱਕਾਂ ਦੀ ਖਿਮਾ ਜ਼ਰੂਰ ਝੋਲੀ ਵਿੱਚ ਪਾ ਦੇਣਾ। ਗੱਜ ਕੇ ਮਹਾਰਾਜ ਜੀ ਦੇ ਦਰੋਂ ਮਿਲਣ ਵਾਲੀ ਗੁਰੂ ਫਤਿਹ ਦੀ ਦਾਤ ਆਪਣੀ ਆਪਣੀ ਸਾਰੇ ਜਣੇ ਝੋਲੀ ਚ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਾਨੂੰ ਬਹੁਤ ਹੀ ਮਾਣ ਅਤੇ ਸਨਮਾਨਯੋਗ ਸਿੰਘ ਸਾਹਿਬ ਗਿਆਨੀ ਪੰਜ ਭੈਣੀਆਂ ਵੱਲੋਂ ਉਹਨਾਂ ਦਾ ਜੱਥਾ ਸਾਡੇ ਵਿੱਚ ਹਾਜ਼ਰ ਹੈ, ਉਹਨਾਂ ਮਹਾਂਪੁਰਖਾਂ ਦਾ ਧੰਨਵਾਦ। ਜਥੇਦਾਰ ਜੋਗਿੰਦਰ ਸਿੰਘ ਜੀ ਰਕਬੇ ਵਾਲੇ ਕਿੱਥੇ? ਰਕਬੇ ਵਾਲੇ ਮਹਾਂਪੁਰਸ਼, ਉਹ ਵੀ ਸਟੇਜ ਤੇ ਸੁਸ਼ੋਭਿਤ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਅੱਗੇ ਸੰਤ ਬਾਬਾ ਸੁਖਦੇਵ ਸਿੰਘ ਜੀ ਸਧਾਣਾ ਸਾਹਿਬ ਵਾਲੇ, ਔਰ ਇਸੇ ਤਰ੍ਹਾਂ ਉਹਨਾਂ ਦੇ ਨਾਲ ਬਾਬਾ ਵਾਹਿਗੁਰੂ ਸਿੰਘ ਜੀ ਮਸਾਣੀ ਰਾਜਪੁਰੇ ਤੋਂ, ਉਹ ਵੀ ਸਾਡੇ ਵਿੱਚ ਹਾਜ਼ਰ ਬੈਠੇ ਨੇ। ਬਾਬਾ ਸੁਖਵਿੰਦਰ ਸਿੰਘ ਜੀ ਮਸਤੂਆਣਾ ਸਾਹਿਬ ਤੋਂ, ਜਿਨ੍ਹਾਂ ਨੂੰ ਪਿਆਰ 'ਚ ਸਾਰੇ ਸੰਤ ਬਾਬਾ ਸੋਨੀ ਜੀ ਕਹਿ ਕੇ ਬੁਲਾਉਂਦੇ ਨੇ, ਉਹ ਵੀ ਹਾਜ਼ਰ ਨੇ। ਬਾਬਾ ਸਤਪਾਲ ਸਿੰਘ ਜੀ ਔਰ ਸੰਤ ਬਾਬਾ ਲਖੀਰ ਸਿੰਘ ਜ਼ਿਕਰ ਕੀਤਾ। ਹੋਰ ਵੀ ਸਾਡੀਆਂ ਸੰਪਰਦਾਵਾਂ ਦੇ ਵਿੱਚੋਂ ਸਾਧੂ ਸੰਤ ਸਮਾਜ ਮਹਾਂਪੁਰਸ਼ ਆ ਰਹੇ ਨੇ, ਉਹ ਸਾਰਿਆਂ ਦਾ ਜਿੱਥੇ ਮੈਂ ਧੰਨ ਦਲ ਪੰਥ ਅਰਬਾਂ ਖਰਬਾਂ ਤਰਨਾ ਦਲ, ਉਹ ਵੀ ਮਹਾਂਪੁਰਸ਼ ਸਟੇਜ ਤੇ ਸੁਸ਼ੋਭਿਤ ਨੇ। ਔਰ ਮੈਂ ਦੋ ਪੰਥ ਦੀਆਂ ਜਿਹੜੀਆਂ ਵੱਡੀਆਂ ਹਸਤੀਆਂ ਸਾਡੇ ਵਿੱਚ ਬੈਠੀਆਂ ਨੇ, ਮੈਂ ਜ਼ਿਕਰ ਕੀਤਾ ਪਹਿਲਾਂ, ਜਿਨ੍ਹਾਂ ਮਹਾਂਪੁਰਖਾਂ ਦੀ ਵਿਸ਼ੇਸ਼ ਬਖਸ਼ਿਸ਼ ਕਿਰਪਾ ਦੇ ਸਦਕਾ ਇਹ ਸਾਰੀਆਂ ਸੰਪਰਦਾਵਾਂ ਦਾ ਵੱਡਾ ਮਾਣ ਹੈ। ਸੰਤ ਬਾਬਾ ਰੋਸ਼ਨ ਸਿੰਘ ਜੀ ਜੋ ਪਿਛਲੇ ਥੋੜ੍ਹੇ ਸਮੇਂ ਪਹਿਲਾਂ ਸੱਚਖੰਡ ਜਾ ਪ੍ਰਗਟੇ ਸਨ ਔਰ ਉਸ ਸਥਾਨ ਦੇ ਮੁਖੀ ਸੇਵਾਦਾਰ ਮੌਜੂਦਾ ਮਹਾਂਪੁਰਖ ਸੰਤ ਬਾਬਾ ਤਰਲੋਕ ਸਿੰਘ ਜੀ ਮੁਖੀ ਸੰਪਰਦਾਇ ਹੋਤੀ ਮਰਦਾਨ ਮਕਸੂਦਪੁਰ ਤੋਂ ਆਪਣੇ ਜਥੇ ਸਮੇਤ ਸਟੇਜ ਤੇ ਸੁਸ਼ੋਭਿਤ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਜਿੰਨਾ ਕੁ ਸਮਾਂ ਠੀਕ ਸਮਝਣਗੇ, ਉਹ ਆਪਣੇ ਪ੍ਰਵਚਨਾਂ ਦੁਆਰਾ ਸਾਨੂੰ ਨਿਹਾਲ ਵੀ ਕਰਨਗੇ ਔਰ ਮਹਾਂਪੁਰਖਾਂ ਨੂੰ ਸ਼ਰਧਾ ਔਰ ਸਤਿਕਾਰ ਅਸ਼ੀਰਵਾਦ ਭਰੇ ਜਿਹੜੇ ਸ਼ਬਦ ਨੇ ਉਹ ਵੀ ਸਾਨੂੰ ਬਖਸ਼ਿਸ਼ ਕਰਨਗੇ। ਅੱਗੇ ਸਵਾਮੀ ਗਿਆਨ।
ਆਤਮਾ ਹੋਈ ਜਾਏ ਤੇ ਪੁੱਤਾ। ਇਸ ਤਰ੍ਹਾਂ ਹੀ ਮਹਾਂਪੁਰਸ਼ਾਂ ਦੇ ਦੁਆਰਾ ਵਰਸਾਏ ਹੋਏ ਸੰਤ ਜੋ ਹੈ ਮਹਾਂਪੁਰਸ਼ ਜਿਹੜੇ ਉਹਨਾਂ ਦਾ ਹੀ ਸਰੂਪ ਹੋਇਆ ਕਰਦੇ। ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਰਾਜ ਵੀ ਸੰਤ ਬਾਬਾ ਈਸ਼ਵਰ ਸਿੰਘ ਜੀ ਮਹਾਰਾਜ ਦਾ ਸਰੂਪ ਸੀ। ਇਸ ਕਰਕੇ ਇਸ ਸਰੀਰ ਦਾ ਨਾਸ਼ ਹੋ ਸਕਦਾ ਹੈ, ਪਰ ਜੋ ਹੈ ਆਤਮਾ ਦਾ ਕਦੇ ਨਾਸ਼ ਨਹੀਂ ਹੋ ਰਿਹਾ। ਆਤਮਾ ਯੋ ਵਈ ਭੂਮਾ ਤਤਸੁਖਮ ਨਾਲਤੇ, ਉਹ ਆਤਮ ਰੂਪ ਹੈ, ਪਰਮਾਤਮਾ ਆਤਮਾ ਹੈ ਤਾਂ ਪਰਮਾਤਮਾ ਦਾ ਹੀ ਸਰੂਪ ਹੈ। ਮਹਾਂਪੁਰਸ਼ ਕਿਤੇ ਨਹੀਂ ਜਾਂਦੇ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਨਹੀਂ ਮਰਦਾ, ਨਹੀਂ ਮਰਦਾ। ਸੰਤ ਬਾਬਾ ਬਲਜਿੰਦਰ।